ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ। ਅੱਜ ਆਪਾਂ ਟੌਪਿਕ ਰੱਖਾਂਗੇ ਵੀ ਸਿਹਤ ਵੀ ਜ਼ਰੂਰੀ ਹੈ ਤੇ ਮਸਤ ਰਹਿਣਾ ਵੀ ਜ਼ਰੂਰੀ ਹੈ। ਸਿਹਤ ਕਿਉਂ ਜ਼ਰੂਰੀ ਹੈ? ਕਿਉਂਕਿ ਸਿਹਤ ਤੋਂ ਬਿਨਾਂ ਆਪਾਂ ਨਹੀਂ। ਮਸਤ ਰਹਿਣਾ ਕਿਉਂ ਜ਼ਰੂਰੀ ਹੈ? ਜੇ ਆਪਾਂ ਮਸਤ ਨਾ ਰਹੇ ਤਾਂ ਜ਼ਿੰਦਗੀ 'ਚ ਜਿਉਣ ਦਾ ਆਨੰਦ ਹੀ ਨਹੀਂ ਆਉਣਾ, ਸਾਰਾ ਕੁਛ ਐਂ ਲੱਗੂ ਫਿੱਕਾ ਫਿੱਕਾ, ਹੈ ਨਾ। ਫੇਸ ਕਰਦੀ ਹਾਂ ਮੈਂ ਗੱਲਾਂ। ਅਤੇ ਇੱਕ ਵੀਰ ਨੇ ਮੈਨੂੰ ਮੈਸੇਜ ਕੀਤਾ ਸੀ, ਕਹਿੰਦਾ ਵੀ ਕੁਛ ਤੁਸੀਂ ਵੀ ਮੋਟਾਪਾ ਘਟਾਉਣ ਬਾਰੇ ਵੀ ਜ਼ਰੂਰ ਦੱਸੋ ਜੇ ਤੁਹਾਨੂੰ ਨੌਲੇਜ ਹੈ। ਹਾਂ, ਨੌਲੇਜ ਹੈ ਵੀਰੇ। ਉਹ ਕਹਿੰਦੇ ਹੁੰਦੇ ਨਾ ਡਾਕਟਰ, ਤਾਂ ਮੈਨੂੰ ਲੱਗਦਾ ਉਹ ਬੰਦਾ ਜ਼ਿਆਦਾ ਡਾਕਟਰ ਬਣਦਾ ਜਿਹੜਾ ਬਿਮਾਰੀਆਂ ਨਾਲ ਬਾਹਲਾ ਲੜਦਾ। ਉਹਨੂੰ ਆਪਦੇ ਖਾਣ ਪੀਣ ਤੋਂ ਹੀ ਪਤਾ ਲੱਗ ਜਾਂਦਾ ਵੀ ਮੈਨੂੰ ਕੀ ਹਾਜ਼ਮ ਆਉਂਦਾ, ਕੀ ਨਹੀਂ ਆਉਂਦਾ। ਮੈਂ ਤਾਂ ਫਿਰ ਵੀ ਪੰਦਰਾਂ ਸੋਲਾਂ ਸਾਲ ਡਾਕਟਰਾਂ ਦੇ ਵੱਸ ਪਈ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਕਰਦੇ ਹਾਂ ਸਿਹਤ ਦੀ ਗੱਲ, ਵੀ ਆਪਾਂ ਮੋਟਾਪਾ ਕਿਵੇਂ ਘਟਾ ਸਕਦੇ ਹਾਂ ਅਤੇ ਫਿੱਟ ਕਿਵੇਂ ਰਹਿ ਸਕਦੇ ਹਾਂ ਨੋਰਮਲੀ ਤਰੀਕਿਆਂ ਨਾਲ, ਕੋਈ ਜ਼ਿਆਦਾ ਹੈ ਨਹੀਂ। ਇੱਕ ਤਾਂ ਕਦੇ ਵੀ ਤੁਸੀਂ ਮਤਲਬ ਰੋਟੀ ਪਾਣੀ ਛੱਡ ਕੇ ਮੋਟਾਪਾ ਨਾ ਘਟਾਓ, ਕਦੇ ਵੀ ਨਾ ਘਟਾਓ। ਜਦੋਂ ਤੁਸੀਂ ਉਹ ਰੋਟੀ ਪਾਣੀ ਛੱਡ ਕੇ ਮੋਟਾਪਾ ਘਟਾਓਗੇ, ਜਦੋਂ ਤੁਸੀਂ ਛੱਡੋਗੇ, ਕਈ ਨਾ ਬੜੇ ਵੀ ਖੁਰਾਕਾਂ ਜਿਹੀਆਂ ਬੰਨ੍ਹ ਲੈਂਦੇ ਵੀ ਅਸੀਂ ਆਹ ਖਾਵਾਂਗੇ ਜੀ, ਵਾਹ ਖਾਵਾਂਗੇ, ਸਾਡੀ ਸਿਹਤ ਸਹੀ ਰਹੂਗੀ। ਨਹੀਂ, ਉਦੋਂ ਜ਼ਿਆਦਾ ਖਰਾਬ ਕਰ ਲੈਂਦੇ ਤੁਸੀਂ। ਕਿਉਂ ਕੇਰਾਂ ਤਾਂ ਤੁਸੀਂ ਰੋਟੀਆਂ ਪਾਣੀਆਂ ਛੱਡ ਕੇ ਫਿੱਟ ਹੋ ਜਾਓਗੇ, ਫਿੱਟ ਨਹੀਂ ਹੁੰਦੇ। ਜਿਹੜੀ ਤੁਹਾਡੀ ਚਮੜੀ ਉਹ ਇੱਕ ਤਰ੍ਹਾਂ ਦੀ ਥੋੜ੍ਹੀ ਥੋੜ੍ਹੀ ਲੂਜ ਜਿਹੀ ਲੱਗੂ ਤੁਹਾਨੂੰ, ਵੀ ਬੁੜਿਆਂ ਜਿਹੇ ਵਾਂਗੂ ਚਮੜੀ ਹੋ ਜਾਂਦੀ ਜੇ ਆਪਾਂ ਰੋਟੀ ਪਾਣੀ ਛੱਡ ਕੇ ਮੋਟਾਪਾ ਘਟਾਈਏ। ਅਤੇ ਜੇ ਤੁਸੀਂ ਨੈਚੁਰਲੀ ਮੋਟਾਪਾ ਘਟਾਉਣਾ ਚਾਹੋਗੇ ਤਾਂ ਉਹਦੇ ਨਾਲ ਤੁਹਾਡੀ ਜਿਹੜੀ ਸਿਹਤ ਆ ਉਹ ਲੂਜ ਨਹੀਂ ਹੋਊਗੀ। ਕਿਉਂਕਿ ਜਿਹੜਾ ਆਪਾਂ ਬੰਨਣ ਜਿਹੇ 'ਚ ਰਹਿ ਕੇ ਮੋਟਾਪਾ ਘਟਾਉਣੇ ਆ, ਤਾਂ ਜਦੋਂ ਤੁਸੀਂ ਕਦੇ ਨਾ ਕਦੇ ਖਾਣ ਲੱਗ ਗਏ ਫਿਰ ਸੇਮ ਹਾਲ ਹੋ ਜਾਣਾ ਤੁਹਾਡਾ। ਮੋਟਾਪਾ ਇਹ ਹਿਸਾਬ ਨਾਲ ਘਟਾਓ ਜਿਹੜਾ ਦੁਬਾਰੇ ਨਾ ਆਵੇ। ਅਤੇ ਮੋਟਾਪਾ ਘਟਣ ਦੇ ਕੋਈ ਬਾਹਲੇ ਬਾਹਲੇ ਵੱਡਾ ਇਹਦਾ ਕੋਈ ਜਾਦੂ ਮੰਤਰ ਨਹੀਂ ਹੁੰਦਾ। ਇਹ ਤਾਂ ਐਵੇਂ ਲੋਕ ਕਹੀ ਜਾਂਦੇ ਡਾਇਟ ਚਾਰਟ ਬਣਾਓ ਜੀ, ਬਾਹ ਬਣਾਓ ਜੀ, ਇੰਨਾ ਨਾ ਤਾਂ ਭਰਾਵੋ ਕਿਸੇ ਤੋਂ ਹੁੰਦਾ, ਨਾ ਕੋਈ ਰੱਖ ਸਕਦਾ। ਠੀਕ ਹੈ। ਫਿੱਟ ਰਹਿਣ ਦੇ ਬਸ ਦੋ ਤਿੰਨ ਹੈ। ਇੱਕ ਤਾਂ ਜੇ ਹੋ ਸਕਦਾ ਤੁਹਾਡੇ ਤੋਂ ਸੁਬਾਹ ਉੱਠ ਕੇ ਵੀ ਵੀਹ ਤੋਂ ਤੀਹ ਮਿੰਟ ਯੋਗਾ ਲਾਜ਼ਮੀ ਕਰੋ। ਯੋਗਾ ਕਿਹੜਾ ਤੁਸੀਂ ਕਰਨਾ, ਦੋ ਤਾਂ ਲਾਜ਼ਮੀ ਕਰਨੇ ਆ, ਕਪਾਲ ਭਾਤੀ ਅਤੇ ਅਨੁਲੋਮ ਵਿਲੋਮ। ਆਹ ਜਿਹੜੀ ਮੇਰੀ ਸਿਹਤ ਮਤਲਬ ਫਿੱਟ ਰਹਿੰਦੀ ਆ, ਉਹ ਯੋਗਾ ਕਰਨ ਦਾ ਹੀ ਨਤੀਜਾ ਵੀ ਤੁਸੀਂ ਤਾਂ ਐਂ ਦੇਖ ਲਓ ਵੀ ਪੰਤਾਲੀ ਛਿਆਲੀ ਸਾਲ ਦੀ ਮੇਰੀ ਉਮਰ ਹੋ ਚੱਲੀ ਹੈ ਅਤੇ ਬਹੁਤ ਬਿਮਾਰੀਆਂ ਪੈ ਚੱਲੀਆਂ, ਫੇਟਾਂ ਪੈ ਚੱਲੀਆਂ, ਵੀ ਫੇਸ ਮੇਰਾ ਸਾਫ਼ ਹੈ, ਵੀ ਮੇਰੇ ਛਾਈਆਂ ਛੂਈਆਂ ਕੁਛ ਨਹੀਂ, ਇਹ ਯੋਗੇ ਦਾ ਹੀ ਹੈ। ਇੱਕ ਯੋਗਾ ਅਤੇ ਇੱਕ ਮੈਂ ਥੋੜ੍ਹੀ ਜਿਹੀ ਐਕਸਰਸਾਈਜ਼ ਵੀ ਕਰਦੀ ਰਹਿੰਦੀ ਹਾਂ। ਵੀ ਐਂ ਜੇ ਤੁਸੀਂ ਕਿਹਾ ਤਾਂ ਵੀਡੀਓ ਬਣਾ ਕੇ ਵੀ ਆਪਾਂ ਪਾ ਦਾਂਗੇ ਵੀ ਆਹ ਆਹ ਐਕਸਰਸਾਈਜ਼ਾਂ ਮੈਂ ਚਾਰ ਪੰਜ ਕੁ ਐਕਸਰਸਾਈਜ਼ਾਂ ਕਰਦੀ ਹਾਂ, ਪੰ ਦਸ ਪੰਦਰਾਂ ਮਿੰਟ ਉਹ 'ਤੇ ਲਾਉਣੀ ਆ ਅਤੇ ਮੈਨੂੰ ਲੱਗਦਾ ਵੀਹ ਪੱਚੀ ਮਿੰਟ ਮੈਂ ਯੋਗੇ 'ਤੇ ਲਾਉਣੀ ਆ। ਕੁੱਲ ਮਿਲਾ ਕੇ ਤੀਹ ਚਾਲੀ ਮਿੰਟ ਮੈਂ ਕਰਦੀ ਹਾਂ ਰੋਜ਼ ਕਸਰਤ ਵੀ ਅਤੇ ਯੋਗਾ ਵੀ। ਅਤੇ ਬਾਕੀ ਮੈਂ ਖਾਣ ਪੀਣ ਦਾ ਬਹੁਤ ਜ਼ਿਆਦਾ ਧਿਆਨ ਰੱਖਦੀ ਹਾਂ। ਕਸਰਤ ਦੇ ਨਾਲ ਨਾਲ ਤੁਹਾਡਾ ਖਾਣ ਪੀਣ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਮੈਂ ਮਹੀਨੇ 'ਚ ਇੱਕ ਅੱਧੇ ਵਾਰੀ ਬਾਹਰਲਾ ਵੀ ਖਾਂਦੀ ਹਾਂ, ਜਮਾਂ ਝੂਠ ਬੋਲਣ, ਮੈਂ ਝੂਠ ਨਹੀਂ ਬੋਲਦੀ, ਝੂਠ ਬੋਲਣ ਦਾ ਕੋਈ ਫਾਇਦਾ ਨਹੀਂ। ਜਿਹੜੀ ਮੇਰੀ ਚੀਜ਼ ਨੂੰ ਜੀਅ ਕਰਦਾ, ਮੈਂ ਮਹੀਨੇ 'ਚ ਇੱਕ ਅੱਧੀ ਵਾਰ ਖਾ ਲੈਂਦੀ ਹਾਂ। ਪਰ ਉਹ ਖਾਣ ਦਾ ਤਰੀਕਾ ਪਤਾ ਕੀ ਆ? ਉਹਦੇ ਨਾਲ ਮੈਂ ਕੱਚਾ ਸਲਾਦ ਬਹੁਤ ਜ਼ਿਆਦਾ ਖਾਂਦੀ ਹਾਂ। ਵੀ ਜਿਵੇਂ ਮੈਂ ਕੋਈ ਪੀਜ਼ਾ ਖਾਣਾ, ਦੋ ਦੋ ਸਲਾਈਸ ਪੀਜ਼ੇ ਦੇ ਖਾਣੇ ਆ, ਦੋ ਪੀਸ, ਤਾਂ ਮੈਂ ਨਾਲ ਉਹਦੇ ਸਲਾਦ ਜ਼ਰੂਰ ਖਾਊਂਗੀ। ਜੇ ਮੈਂ ਕੋਈ ਪਕੌੜੇ ਵਗੈਰਾ ਖਾਣੇ ਆ, ਤਾਂ ਮੈਂ ਉਹਦੇ ਨਾਲ ਕ ਪਹਿਲਾਂ ਮੈਂ ਸਲਾਦ ਖਾਊਂਗੀ, ਫਿਰ ਮੈਂ ਪਕੌੜੇ ਖਾਊਂਗੀ। ਫਿਰ ਉਹ ਨੁਕਸਾਨ ਘੱਟ ਕਰਦੇ ਆ, ਜਾਣੀ ਕਿ ਫੈਟ ਘੱਟ ਦਿੰਦੇ ਆ। ਅਤੇ ਬਾਕੀ ਤਿੰਨ ਚਾਰ ਆਦਤਾਂ ਪੱਕੀਆਂ ਪਾ ਲਓ। ਇੱਕ ਤਾਂ ਰੋਟੀ ਦੇ ਨਾਲ ਪਾਣੀ ਛੱਡ ਦਿਓ, ਜਮਾਂ ਛੱਡ ਦਿਓ। ਇੱਕ ਗਰਮੀਆਂ ਦੇ ਵਿੱਚ ਨੋਰਮਲ ਪਾਣੀ ਤੜੇ ਤੌੜੇ ਵਾਲਾ ਪੀਣਾ, ਫਰਿੱਜ ਦਾ ਪਾਣੀ ਭੁੱਲ ਜਾਓ ਬਾਈ। ਜੇ ਮੋਟਾਪਾ ਤੁਸੀਂ ਸਹੀ ਮਾਇਨਿਆਂ 'ਚ ਘਟਾਉਣਾ, ਫਰਿੱਜ ਦੀਆਂ ਚੀਜ਼ਾਂ ਬਿਲਕੁਲ ਬੰਦ ਕਰ ਦਿਓ। ਅਸੀਂ ਬਿਲਕੁਲ ਨਹੀਂ, ਕਿੰਨੀ ਮਰਜ਼ੀ ਗਰਮੀ ਹੋਵੇ, ਕਿੰਨੀ ਮਰਜ਼ੀ ਅੱਗ ਵਰਦੀ ਹੋਵੇ, ਅਸੀਂ ਕਦੇ ਫਰਿੱਜ ਦਾ ਪਾਣੀ ਨਹੀਂ ਪੀਤਾ। ਅਸੀਂ ਤੌੜੇ ਦਾ ਪਾਣੀ ਪੀਂਦੇ ਹਾਂ, ਮੈਨੂੰ ਲੱਗਦਾ ਚਾਰ ਪੰਜ ਸਾਲ ਹੋ ਚੁੱਕੇ ਆ। ਇੱਕ ਤਾਂ ਇਹ ਚੀਜ਼ਾਂ ਛੱਡ ਦਿਓ ਅਤੇ ਸਿਆਲਾਂ ਦੇ ਵਿੱਚ ਗੁਨਗੁਨਾ ਪਾਣੀ ਪੀਓ। ਜ਼ਿਆਦਾ ਤੱਤਾ ਪਾਣੀ ਵੀ ਪੀਣਾ ਸਿਹਤ ਲਈ ਠੀਕ ਨਹੀਂ ਹੁੰਦਾ, ਠੀਕ ਹੈ। ਗੁਨਗੁਨਾ ਪਾਣੀ ਹੀ ਪੀਣਾ ਚਾਹੀਦਾ, ਬਾਹਲੀ ਗਰਮ ਚੀਜ਼ ਨਹੀਂ ਪੀਣੀ ਚਾਹੀਦੀ। ਅਤੇ ਨੰਬਰ ਦੋ, ਜਦੋਂ ਤੁਸੀਂ ਨਹਾਉਂਦੇ ਹੋ, ਨਹਾਉਣ ਵਾਲਾ ਪਾਣੀ ਹੈ ਜਿਹੜਾ ਤੁਹਾਡਾ, ਉਹ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਉਹ ਚਾਹੇ ਜਿੰਨੀ ਮਰਜ਼ੀ ਠੰਡ ਹੋਵੇ, ਪਰ ਉਹ ਇਹੋ ਜਿਹੇ ਹਿਸਾਬ ਨਾਲ ਹੋਵੇ ਵੀ ਤੁਹਾਨੂੰ ਠੰਡਾ ਵੀ ਨਾ ਲੱਗੇ। ਜ਼ਿਆਦਾ ਗਰਮ ਨਾਲ ਤੁਹਾਡੀ ਚਮੜੀ ਖਰਾਬ ਹੁੰਦੀ ਹੈ। ਚਮੜੀ ਨੂੰ ਜੇ ਤੁਸੀਂ ਵਧੀਆ ਰੱਖਣਾ, ਆਹ ਦੇਖੋ ਮੇਰੀ ਚਮੜੀ ਹੈ, ਇਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਫ਼ ਹੈ। ਇਹਦਾ ਕਾਰਨ ਪਤਾ ਕੀ ਹੈ? ਮੈਂ ਮਹੀਨੇ 'ਚ ਇੱਕ ਜਾਂ ਦੋ ਵਾਰੀ ਸਾਬਣ ਲਾਉਂਦੀ ਹਾਂ, ਮੈਂ ਕਦੇ ਸਾਬਣ ਨਹੀਂ ਲਾਉਂਦੀ, ਕਦੇ ਵੀ ਨਹੀਂ ਲਾਉਂਦੀ ਮੈਂ ਸਾਬਣ ਸੁਬਣ, ਕਿਉਂਕਿ ਮੈਨੂੰ ਪਤਾ ਵੀ ਸਾਬਣ ਆਪਣੇ ਚਿਹਰੇ ਨੂੰ ਖਰਾਬ ਕਰਦੀ ਹੈ, ਆਪਣੀ ਸਕਿਨ ਨੂੰ ਖਰਾਬ ਕਰਦੀ ਹੈ। ਨੈਚੁਰਲੀ ਮੈਂ ਕਦੇ ਚਿਹਰੇ 'ਤੇ ਕੁਛ ਨਹੀਂ ਵਰਤਿਆ, ਕਦੇ ਵੀ ਚਿਹਰਾ ਕਦੇ ਮੈਂ ਕੋਈ, ਜਿਵੇਂ ਆਪਾਂ ਜ਼ਿੰਦਗੀ 'ਚ ਕਹਿ ਦਿੰਦੇ ਹਾਂ ਵੀ ਆਪਾਂ ਇਹਦੇ ਨਾਲ ਮੂੰਹ ਧੋਤਾ, ਉਹਦੇ ਨਾਲ ਮੈਂ ਕਦੇ ਮੂੰਹ ਨਹੀਂ ਧੋਂਦੀ ਉਹ ਚੀਜ਼ਾਂ ਨਾਲ। ਨੋਰਮਲ ਪਾਣੀ ਨਾਲ ਮੈਂ ਮੂੰਹ ਧੋਣੀ ਹੈ, ਕਦੇ ਵੀ ਨਹੀਂ ਇਹ ਚੀਜ਼ਾਂ ਵਰਤੀਆਂ। ਅਤੇ ਗੁਣਗੁਣੇ ਪਾਣੀ ਨਾਲ ਨਹਾਉਣੀ ਆ, ਸਾਬਣ ਮਹੀਨੇ 'ਚ ਇੱਕ ਜਾਂ ਦੋ ਵਾਰ ਲਾਉਣੀ ਹੈ। ਸਰਦੀਆਂ 'ਚ ਤਾਂ ਮੈਂ ਬਿਲਕੁਲ ਹੀ ਨਹੀਂ ਲਾਉਂਦੀ, ਗਰਮੀ 'ਚ ਦੱਸਦੀ ਹਾਂ ਵੀ ਦੋ ਵਾਰ ਸਾਬਣ ਸਾਬਣ ਮੈਂ ਸਾਬਣ ਤੋਂ ਬਿਨਾਂ ਨਹਾਉਣੀ ਹੈ, ਕਿਉਂਕਿ ਸਾਬਣ ਲਾਉਣ ਨਾਲ ਜਿਹੜੀ ਸਾਬਣ ਆ, ਸਾਬਣ ਦੇ ਕੈਮੀਕਲ ਆਪਣੇ ਚਮੜੀ ਨੂੰ ਕਿਸੇ ਕੰਮ ਦਾ ਨਹੀਂ ਛੱਡਦੇ। ਅਤੇ ਮੇਰੀ ਮਤਲਬ ਸਾਰੀ ਚਮੜੀ ਮੇਰੀ ਠੀਕ ਹੈ, ਵਧੀਆ ਵੀ ਵਿਦਆਊਟ ਸਾਬਣ ਹੈ, ਮੈਂ ਕਦੇ ਸਾਬਣ ਨਹੀਂ ਲਾਉਂਦੀ। ਇਹ ਗੱਲਾਂ ਦਾ ਖਿਆਲ ਰੱਖੋ। ਜਦੋਂ ਤੁਸੀਂ ਨਹਾਉਣ ਲੱਗਦੇ ਹੋ, ਸਭ ਤੋਂ ਪਹਿਲਾਂ ਤੁਸੀਂ ਇਹ ਨਹੀਂ ਹੈਗਾ ਵੀ ਪਾਣੀ ਚੱਕਿਆ ਅਤੇ ਮੂੰਹ 'ਤੇ ਪਾਇਆ, ਇਹ ਆਦਤਾਂ ਥੋੜ੍ਹੀਆਂ ਜਿਹੀਆਂ ਬਦਲਣੀਆਂ ਪੈਣਗੀਆਂ। ਸਭ ਤੋਂ ਪਹਿਲਾਂ ਤੁਸੀਂ ਪੈਰਾਂ 'ਤੇ ਪਾਣੀ ਪਾਉਣਾ, ਪੈਰਾਂ 'ਤੇ ਅਤੇ ਗੋਡਿਆਂ ਤੋਂ ਥੱਲੇ ਉੱਥੇ ਪਾਣੀ ਪਾਉਣਾ ਸ਼ੁਰੂ ਕਰਨਾ, ਉਹ ਤੋਂ ਬਾਅਦ ਨਹਾਉਣ ਦਾ ਤਰੀਕਾ ਸ਼ੁਰੂ ਕਰਨਾ ਤੁਸੀਂ ਨੇ, ਠੀਕ ਹੈ। ਜੇ ਤੁਸੀਂ ਬਾਡੀ 'ਤੇ ਤੇਲ ਲਾਉਣਾ ਸਰ੍ਹੋਂ ਦਾ, ਤਾਂ ਬਹੁਤ ਹੀ ਜ਼ਿਆਦਾ ਸੋਹਣੀ ਗੱਲ ਆ, ਸਰ੍ਹੋਂ ਦਾ ਤੇਲ ਲਾ ਕੇ ਨਹਾਓ ਤਾਂ ਬਹੁਤ ਵਧੀਆ ਚੀਜ਼ ਹੈ, ਪਰ ਉਹ ਤੋਂ ਬਾਅਦ ਸਾਬਣ ਨਾ ਲਾਓ। ਤੇਲ ਹੀ ਹਲਕਾ ਲਾ ਲਓ, ਪਰ ਸਾਬਣ ਨਾ ਲਾਓ, ਵੀ ਹੌਲਾ ਹੌਲਾ ਤੇਲ ਲਾ ਲਓ। ਇਹ ਨਹੀਂ ਵੀ ਤੁਸੀਂ ਪਿੰਡਾ ਲਿਪ ਲੈਣਾ, ਫਿਰ ਤਾਂ ਸਾਬਣ ਲਾਉਣੀ ਪਊਗੀ। ਫਿਰ ਸਾਬਣ ਲਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਦੋਂ ਤੁਸੀਂ ਤੇਲ ਦੇ ਉੱਪਰ ਦੀ ਸਾਬਣ ਲਾ ਲੈਂਦੇ ਹੋ। ਤੇਲ ਥੋੜ੍ਹਾ ਲਾ ਲਿਆ ਕਰੋ, ਹਲਕਾ ਲਾ ਲਿਆ ਕਰੋ, ਜਾਂ ਨਾਰੀਅਲ ਦਾ ਲਾ ਲਿਆ ਕਰੋ। ਨਾਰੀਅਲ ਦੇ ਤੇਲ ਦੇ ਵਿੱਚ ਵੀ ਥੋੜ੍ਹੀ ਚਿਕਨਾਹਟ ਘੱਟ ਹੁੰਦੀ ਹੈ ਅਤੇ ਸਰ੍ਹੋਂ ਦੇ ਤੇਲ 'ਚ ਵੱਧ ਹੁੰਦੀ ਹੈ। ਸਰ੍ਹੋਂ ਦਾ ਤੇਲ ਜੇ ਤੁਸੀਂ ਲਿਆਉਣਾ, ਸਿੱਧਾ ਕੋਹਲੂ ਤੋਂ ਲਿਆਉਣਾ।
ਜਿੱਥੇ ਕੋਹਲੂ ਦੇ ਤੇਲ ਨਿਕਲਦਾ ਨਾ, ਨੇਚਰਲੀ ਤੇਲ ਲੈ ਕੇ ਆਉਣਾ, ਜਿਹੜਾ ਕਿ ਰਿਫਾਇੰਡ ਨਾ ਹੋਵੇ, ਡਬਲ ਰਿਫਾਇੰਡ ਨਾ ਹੋਵੇ, ਉਹ ਤੇਲ ਲੈ ਕੇ ਆਉਣਾ ਤੁਸੀਂ, ਉਹੀ ਖਾਣਾ, ਉਹੀ ਤੁਸੀਂ ਵਰਤਣਾ, ਠੀਕ ਹੈ। ਡਾਲਡਾ ਅਤੇ ਰਿਫਾਇੰਡ ਨਹੀਂ ਵਰਤਣਾ ਜੇ ਤੁਸੀਂ ਮੋਟਾਪਾ ਘਟਾਉਣਾ ਤਾਂ। ਖੰਡ ਛੱਡਣੀ ਪੈਣੀ ਹੈ ਤੁਹਾਨੂੰ। ਵੈਸੇ ਸਾਡੇ ਘਰ ਤਾਂ ਸ਼ੱਕਰ ਹੀ ਯੂਜ ਹੁੰਦੀ ਹੈ, ਸਾਡੇ ਤਾਂ ਦੀਪੂ ਵੀ ਸ਼ੱਕਰ ਪੀਣ ਲੱਗ ਗਿਆ। ਦੁੱਧ 'ਚ ਵੀ ਉਹ ਸ਼ੱਕਰ ਪਾਉਂਦਾ ਸੀ ਅਤੇ ਸੇਵੀਆਂ ਵੀ ਸ਼ੱਕਰ ਵਾਲੀਆਂ ਬਣਾਉਂਦੇ ਹਾਂ, ਖੀਰ ਵੀ ਬਹੁਤ ਟੇਸਟੀ ਬਣਦੀ ਹੈ, ਔਰਗੈਨਿਕ ਸ਼ੱਕਰ ਲਿਆਉਂਦੇ ਹਾਂ ਅਸੀਂ। ਅਤੇ ਬਾਕੀ ਆ ਜਾਂਦਾ ਵੀ ਜਦੋਂ ਤੁਸੀਂ ਰੋਟੀ ਖਾਂਦੇ ਹੋ, ਜਿਨ੍ਹਾਂ ਨੂੰ ਖਾਸ ਕਰਕੇ ਮੋਟਾਪਾ, ਉਹਨਾਂ ਨੇ ਸਲਾਦ ਪਤਾ ਕਿਵੇਂ ਖਾਣਾ? ਪਹਿਲਾਂ ਸਲਾਦ ਖਾਣਾ, ਫਿਰ ਰੋਟੀ ਸ਼ੁਰੂ ਕਰਨੀ ਹੈ। ਰੋਟੀ ਦੇ ਨਾਲ ਤੁਸੀਂ ਪੀ ਸਕਦੇ ਹੋ ਨਿੰਬੂ ਦਾ ਜੂਸ ਪੀ ਸਕਦੇ ਹੋ, ਕੋਈ ਵੀ ਜੂਸ ਪੀ ਸਕਦੇ ਹੋ ਰੋਟੀ ਨਾਲ, ਲੱਸੀ ਪੀ ਸਕਦੇ ਹੋ, ਦੁੱਧ ਪੀ ਸਕਦੇ ਹੋ ਰੋਟੀ ਨਾਲ, ਬਟ ਪਾਣੀ ਨਹੀਂ ਪੀ ਸਕਦੇ। ਅਤੇ ਨੰਬਰ ਦੋ ਆ ਜਾਂਦਾ ਵੀ ਜਿਹੜਾ ਤੁਸੀਂ ਜਦੋਂ ਤੁਸੀਂ ਰੋਟੀ ਖਾਣੀ ਹੈ, ਜਿਹੜੀ ਰੋਟੀ ਇਹਨੂੰ ਨਜਾਇਜ਼ ਪਤਲੀ ਨਹੀਂ ਕਰਨਾ, ਕਿਉਂਕਿ ਨਜਾਇਜ਼ ਪਤਲੀ ਰੋਟੀ ਦੇ ਵਿੱਚ ਜਾਨ ਨਹੀਂ ਰਹਿੰਦੀ, ਸਿਰਫ ਫੈਟ ਹੀ ਰਹਿ ਜਾਂਦਾ, ਫਾਈਬਰ ਰਹਿੰਦਾ। ਥੋੜ੍ਹੀ ਜਿਹੀ ਮੋਟੀ ਰੋਟੀ 'ਚ, ਹਲਕੀ ਜਿਹੀ ਮੋਟੀ ਰੋਟੀ ਰੱਖਿਆ ਕਰੋ। ਬਾਹਲੀਆਂ ਪਤਲੀਆਂ ਖਾਣ ਲੱਗ ਗਏ ਜਿਹਦਾ ਤੰਤ ਹੀ ਨਹੀਂ ਹੁੰਦਾ ਕੁਛ ਵੀ। ਅਤੇ ਸਬਜ਼ੀ ਨੂੰ ਸਰ੍ਹੋਂ ਦੇ ਤੇਲ ਦਾ ਤੜਕਾ ਲਾਓ, ਨ ਹੋ ਸਕੇ ਤਾਂ ਆਪਦੇ ਮਸਾਲੇ ਆਪਦੇ ਹੱਥੀਂ ਲੈ ਕੇ ਪੀਸੋ। ਤਸੱਲੀ ਵਕਤ ਜਿਹੜਾ ਆਪਾਂ ਤਸੱਲੀ ਵਾਲੀਆਂ ਚੀਜ਼ਾਂ ਕਹਿੰਦੇ ਵੀ ਉਹ ਉਹ ਯੂਜ ਕਰੋ, ਠੀਕ ਹੈ। ਚਾਹ ਥੋੜ੍ਹੀ ਜਿਹੀ ਗੁੜ ਸ਼ੱਕਰ ਦੀ ਪੀਓ ਜਿਹਨੇ ਪੀਣੀ ਹੈ, ਖੰਡ ਬੰਦ ਕਰੋ। ਅਤੇ ਪਾਣੀ ਪੀਣਾ ਤਾਂ ਨੋਰਮਲ ਪੀਣਾ, ਤੁਹਾਨੂੰ ਮੈਂ ਦੱਸਤਾ। ਅਤੇ ਕਦੇ ਖੜ੍ਹੇ ਹੋ ਕੇ ਪਾਣੀ ਨਾ ਪੀਓ, ਬੈਠ ਕੇ ਆਰਾਮ ਨਾਲ ਪਾਣੀ ਪੀਓ, ਵਧੀਆ ਟੌਰ ਨਾਲ ਪਾਣੀ ਪੀਓ। ਕਾਹਲ ਖਾਣ 'ਚ ਅਤੇ ਨਹਾਉਣ 'ਚ ਕਦੇ ਕਾਹਲ ਨਾ ਕਰੋ। ਸ਼ੌਂਕ ਨਾਲ ਨਹਾਓ, ਸ਼ੌਂਕ ਨਾਲ ਖਾਓ, ਠੀਕ ਹੈ। ਇਹ ਮੋਟਾਪੇ ਵਾਲੀਆਂ ਗੱਲਾਂ ਤੁਹਾਨੂੰ ਦੱਸ ਰਹੀ ਹਾਂ ਫਿੱਟ ਰਹਿਣ ਦਾ, ਜਿਹੜੀਆਂ ਤੁਹਾਨੂੰ ਗੱਲ ਇਹ ਨੋਰਮਲ ਹੈ, ਇਹਦੇ ਵਿੱਚ ਕੋਈ ਹੈ। ਜੇ ਭਾਈ ਤੁਸੀਂ ਖੁਰਾਕ ਛੱਡ ਕੇ ਮੋਟਾਪਾ ਘਟਾਓਗੇ ਤਾਂ ਜਦੋਂ ਤੁਸੀਂ ਉਸ ਖੁਰਾਕ 'ਤੇ ਆ ਜਾਓਗੇ, ਫਿਰ ਮੋਟਾਪਾ ਆਊਗਾ ਹੀ ਆਊਗਾ ਸਾਡੇ ਤੁਹਾਡੇ 'ਤੇ। ਇਸ ਟਾਈਮ ਸਾਡੇ ਦੀਪੂ ਵੀ ਫਿੱਟ ਹੈ, ਮੈਂ ਵੀ, ਬੇਟੀ, ਸਾਰੇ ਫਿੱਟ ਹਾਂ ਅਸੀਂ। ਅਸੀਂ ਖਾਣ ਦਾ ਬਾਹਲਾ ਧਿਆਨ ਰੱਖਦੇ ਹਾਂ ਵੀ ਜਦੋਂ ਵੀ ਅਸੀਂ ਕੋਈ ਤਲੀ ਚੀਜ਼ ਖਾਣੀ ਹੈ, ਕਿਤੇ ਜੀਅ ਕਰਦਾ, ਡੇਲੀ ਨਹੀਂ ਅਸੀਂ ਖਾਂਦੇ। ਜੇ ਘਰੇ ਪਹਿਲੀ ਗੱਲ ਤਾਂ ਅਸੀਂ ਘਰੇ ਬਣਾ ਕੇ ਖਾਂਦੇ ਹਾਂ, ਕਿਉਂਕਿ ਘਰੇ ਬਣਾਈ ਉਨੀ ਨੁਕਸਾਨ ਨਹੀਂ ਕਰਦੀ ਜਿੰਨੀ ਮੁੱਲ ਦੀ ਕਰਦੀ ਹੈ। ਨੰਬਰ ਦੋ, ਅਸੀਂ ਸਲਾਦ ਕੱਟ ਕੇ ਰੱਖ ਲੈਂਦੇ ਹਾਂ, ਪਹਿਲਾਂ ਸਲਾਦ ਖਾਣਾ, ਫਿਰ ਉਹ ਤਲੀ ਚੀਜ਼ ਖਾਣੀ, ਉਹ ਫਿਰ ਨੁਕਸਾਨ ਨਹੀਂ ਹੁੰਦਾ, ਜਦੋਂ ਤੁਹਾਡਾ ਜੀਅ ਕਰਦਾ ਖਾ ਸਕਦੇ, ਪਰ ਥੋੜ੍ਹੀ ਮਾਤਰਾ 'ਚ। ਪਹਿਲਾਂ ਮੈਨੂੰ ਵੀ ਨਹੀਂ ਸੀ ਪਤਾ ਢਿੱਡ ਭਰ ਭਰ ਕੇ ਚੀਜ਼ਾਂ ਖਾਣੀਆਂ ਨਹੀਂ, ਹੁਣ ਸਵਾਦ ਲਈ ਖਾਂਦੇ ਹਾਂ, ਥੋੜ੍ਹੀ ਬਹੁਤੀ ਖਾ ਲੈਂਦੇ ਹਾਂ ਬਸ। ਉਹ ਕਹਿੰਦੇ ਨਹੀਂ ਹੁੰਦੇ ਵੀ ਲਾਲਸਾ ਜਿਹੀ ਮਿਟ ਜਾਂਦੀ ਹੈ। ਅਤੇ ਬਾਕੀ ਆ ਤੁਸੀਂ ਇਹਨਾਂ ਗੱਲਾਂ 'ਚ ਪੈ ਜਾਂਦੇ ਵੀ ਖੁਸ਼ਕ ਰੋਟੀ ਖਾਓ, ਚੋਪੜੀ ਖਾਓ, ਇਹਨਾਂ 'ਚ ਕੋਈ ਫਰਕ ਨਹੀਂ ਪੈਂਦਾ। ਖੁਸ਼ਕ ਖਾਓ, ਚੋਪੜੀ ਖਾਓ, ਕੋਈ ਫਰਕ ਨਹੀਂ ਪੈਂਦਾ। ਹਾਂ, ਆਟੇ ਦੇ ਵਿੱਚ ਜੇ ਮੁੱਠੀ ਬੇਸਣ ਪਾਉਣ ਲੱਗ ਜਾਓਗੇ ਤਾਂ ਉਹ ਬਹੁਤ ਸੋਹਣੀ ਚੀਜ਼ ਹੈ, ਕਿਉਂਕਿ ਬੇਸਣ 'ਚ ਇੱਕ ਤਾਂ ਤਾਕਤ ਹੁੰਦੀ ਹੈ, ਇੱਕ ਤੁਹਾਡੇ ਸਰੀਰ ਦੇ ਵਿੱਚੋਂ ਗੰਦਾ ਪਾਣੀ ਹੈ ਜਿਹੜਾ ਉਹਨੂੰ ਸੋਖ ਲੈਂਦਾ, ਬੇਸਣ 'ਚ ਇਹ ਤਾਕਤ ਹੈ। ਅਤੇ ਡੇਲੀ ਰੂਟੀਨ ਦੇ ਵਿੱਚ ਹੋ ਗਈਆਂ ਇਹ ਲਸਣ, ਕਾਲੀ ਮਿਰਚ, ਇਲਾਇਚੀ, ਸੌਂਫ, ਅਜਵਾਇਣ, ਜੀਰਾ, ਜਮੈਣ, ਇਹ ਇਹ ਦੇਸੀ ਚੀਜ਼ਾਂ ਸਾਰੀਆਂ ਤੁਹਾਡੇ ਖਾਣੇ 'ਚ ਹੋਣੀਆਂ ਚਾਹੀਦੀਆਂ।
ਕਿਸ ਵੀ ਜਮੈਣ ਪਾ ਸਕਦੇ ਹੋ ਤੁਸੀਂ, ਰੋਟੀ ਸਬਜ਼ੀ ਵੀ ਪਾ ਸਕਦੇ ਹੋ। ਜੀਰਾ ਡੇਲੀ 'ਚ ਖਾਓ। ਸੱਚ ਸਾਬਤ ਧਨੀਆ ਦਰੜ ਮਰੜ ਕਰਕੇ ਰੱਖੋ, ਉਹ ਜ਼ਰੂਰ ਖਾਓ, ਬਹੁਤ ਵਧੀਆ ਚੀਜ਼ ਆ ਉਹ। ਅਤੇ ਚਟਣੀ ਇੱਕ ਦੋ ਦਿਨਾਂ ਤੋਂ ਖਾਂਦੇ ਰਹੋ। ਚਟਣੀ ਕਿਹਦੀ ਖਾਣੀ ਹੈ? ਜ਼ਿਆਦਾਤਰ ਤੁਹਾਨੂੰ ਹਰੀ ਚਟਣੀ ਵ ਫਾਇਦੇਮੰਦ ਹੈ, ਜਿਵੇਂ ਹਰੀਆਂ ਮਿਰਚਾਂ, ਧਨੀਆ, ਪੁਦੀਨਾ, ਜਿਸ ਪੱਤਿਆਂ ਦੀ ਤੁਸੀਂ ਚਟਣੀ ਖਾਣਾ ਪਸੰਦ ਕਰਦੇ ਹੋ ਉਹ। ਸੂੰਗਰਿਆਂ ਦੀ ਚਟਣੀ ਕੁੱਟ ਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈ। ਸੂੰਗਰੇ ਅਤੇ ਹਰਾ ਧਨੀਆ ਬਰਾਬਰ ਪਾ ਕੇ ਕੁੱਟ ਲਿਓ, ਨਜ਼ਾਰਾ ਆ ਜਾਊਗਾ, ਬਹੁਤ ਟੇਸਟੀ ਚਟਣੀ ਬਣਦੀ ਹੈ, ਬਣਾ ਕੇ ਦੇਖਿਓ ਤੁਸੀਂ। ਛੋਟੇ ਹੁੰਦੇ ਉਹ ਸੂੰਗਰੇ ਹੁੰਦੇ ਕਿ ਮੂੰਗਰੇ, ਉਹਨਾਂ ਨੂੰ ਨਾ ਬਰਾਬਰ ਧਨੀਆ ਪਾ ਕੇ ਚਟਣੀ ਕੁੱਟ ਕੇ ਖਾ ਕੇ ਦੇਖਿਓ, ਤੁਸੀਂ ਤਾਂ ਕਹੋਗੇ ਕਿਆ ਬਾਤ ਹੈ। ਅਤੇ ਬਾਕੀ ਜੇ ਤੁਸੀਂ ਪਿਆਜ਼ ਦੀ ਚਟਣੀ ਕੁੱਟਣੀ ਹੈ ਤਾਂ ਪਿਆਜ਼ ਦੇ ਵਿੱਚ ਇੱਕ ਅੰਬ ਦੀ ਫਾੜੀ, ਯਾਨੀ ਕਿ ਅਚਾਰ ਦੀ ਫਾੜੀ ਵਿੱਚ ਕੁੱਟ ਲਿਆ ਕਰੋ, ਉਹਦਾ ਛਿਲਕਾ ਜਿਹਾ, ਨਾਲੇ ਚਟਣੀ ਦਾ ਟੇਸਟ ਅਤੇ ਨਾਲੇ ਤੇਜ਼ਾਬ ਨਹੀਂ ਬਣੂਗਾ, ਬਹੁਤ ਚੀਜ਼ ਵਧੀਆ ਬਣ ਜਾਂਦੀ ਆ ਉਹ। ਅਤੇ ਇਹ ਹੋ ਗਿਆ ਜੀ ਆਪਣੀ ਸਿਹਤ ਦੇ ਸੰਬੰਧੀ ਗੱਲਾਂ ਵੀ ਮੈਂ ਕੋਈ ਬਾਹਲਾ ਕੋਈ ਮੈਂ ਦਵਾਈ ਦਵੂਈ ਇਹਦੀ ਕੁਛ ਨਹੀਂ ਹੁੰਦੀ ਮੋਟਾਪਾ ਘਟਾਉਣ ਦੀ, ਉਹ ਪੀ ਲਓ, ਉਹ ਪੀ ਲਓ, ਨਹੀਂ ਪੀਣਾ ਚਾਹੀਦਾ। ਤੁਸੀਂ ਨੈਚੁਰਲੀ ਆਪਣੀਆਂ ਖਾਣ ਪੀਣ ਦੀਆਂ ਚੀਜ਼ਾਂ 'ਤੇ ਕੰਟਰੋਲ ਕਰਕੇ ਜੇ ਮੋਟਾਪਾ ਘਟਾਓਗੇ ਨਾ, ਉਹ ਨਾਲੇ ਤਾਂ ਬੈਸਟ ਹੈ, ਨਾਲੇ ਦੁਬਾਰਾ ਨਹੀਂ ਆਉਂਦਾ। ਜੇ ਤੁਸੀਂ ਹੁਣ ਆਹ ਪੀ ਲਓ, ਉਹ ਪੀ ਲਓ, ਘਟਾਓਗੇ, ਉਹ ਕੁਛ ਸਮੇਂ ਲਈ ਘਟਦਾ, ਜ਼ਿਆਦਾ ਟਾਈਮ ਨਹੀਂ ਘਟਦਾ। ਕੋਈ ਐਸੀ ਦੁਨੀਆ 'ਤੇ ਮੈਡੀਸਨ ਨਹੀਂ ਜਿਹੜੀ ਤੁਹਾਡਾ ਮੋਟਾਪਾ ਘਟਾ ਦੂ। ਅੰਬਾਨੀ ਕੋਲੇ ਕਿਹੜਾ ਪੈਸਾ ਘੱਟ ਹੈ? ਉਹਦੇ ਬੇਟੇ ਦਾ ਕੇਰਾਂ ਮੋਟਾਪਾ ਘੱਟ ਗਿਆ ਸੀ, ਫਿਰ ਫਿਰ ਹੁਣ ਉਹਦੇ ਕਿੰਨਾ ਮੋਟਾਪਾ ਆਇਆ ਪਿਆ। ਅੰਬਾਨੀ ਕੋਲੇ ਕਿਸ ਚੀਜ਼ ਦੀ ਕਮੀ ਹੈ? ਸੋਚੋ ਥੋੜ੍ਹਾ ਜਿਹਾ, ਕਿਸੇ ਚੀਜ਼ ਦੀ ਕਮੀ ਨਹੀਂ ਨਾ। ਸੋ ਦਵਾਈਆਂ ਨਾਲ ਘਟਾਏ ਮੋਟਾਪੇ ਦੁਬਾਰੇ ਵੱਧ ਹੀ ਵੱਧਦੇ ਜਦੋਂ ਤੁਸੀਂ ਖਾਂਦੇ ਪੀਂਦੇ ਹੋ, ਠੀਕ ਹੈ। ਜਾਲੇ ਪਰਹੇਜ਼ ਰੱਖਣਾ। ਮੋਟਾਪਾ ਘਟਾਉਣਾ ਬਸ ਨੈਚੁਰਲੀ ਚੀਜ਼ਾਂ ਨਾਲ ਹੀ ਘੱਟ ਜਾਂਦਾ। ਕੰਟਰੋਲ ਕਰੋ ਖਾਣ ਪੀਣ 'ਤੇ, ਰੋਟੀ ਨਾਲ ਪਾਣੀ ਛੱਡੋ ਅਤੇ ਤਲੀਆਂ ਚੀਜ਼ਾਂ ਘੱਟ ਤੋਂ ਘੱਟ ਖਾਓ, ਮਹੀਨੇ 'ਚ ਇੱਕ ਦੋ ਵਾਰ ਖਾਓ, ਕਿਉਂਕਿ ਮੈਨੂੰ ਪਤਾ ਕੋਈ ਕੰਟਰੋਲ ਨਹੀਂ ਕਰ ਸਕਦਾ, ਐਵੇਂ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ ਹੁੰਦਾ, ਮੈਥੋਂ ਵੀ ਨਹੀਂ ਹੋਇਆ। ਅਤੇ ਲੱਸੀ, ਦੁੱਧ, ਆਪਦੇ ਤਸੱਲੀ ਵਕਤ ਚੀਜ਼ਾਂ ਪਾਓ। ਥੋੜ੍ਹਾ ਜਿਹਾ ਖਾਣ ਪੀਣ 'ਤੇ ਧਿਆਨ ਰੱਖੋ ਵੀ ਤੁਸੀਂ ਰੀਜਨਲ ਚੀਜ਼ ਖਾ ਰਹੇ ਹੋ। ਖੰਡ ਦੀ ਥਾਂ 'ਤੇ ਸ਼ੱਕਰ ਸ਼ੁਰੂ ਕਰ ਦਿਓ। ਦੇਸੀ ਘਿਓ ਰੱਬ ਨੇ ਬਖਸ਼ਿਆ, ਦੇਸੀ ਖਾਓ, ਨਹੀਂ ਸਰ੍ਹੋਂ ਦਾ ਤੇਲ ਖਾਓ, ਪਰ ਡਾਲਡਾ ਅਤੇ ਰਿਫਾਇੰਡ ਛੱਡੋ। ਇਹ ਸੀ ਆਪਣੀ ਸਿਹਤ ਲਈ ਗੱਲਾਂ। ਅਤੇ ਹੁਣ ਆਪਾਂ ਕਰਦੇ ਹਾਂ ਥੋੜ੍ਹੀਆਂ ਜਿਹੀਆਂ ਮਸਤ ਦੀਆਂ ਗੱਲਾਂ, ਵੀ ਮਸਤ ਰਹਿਣਾ ਵੀ ਜ਼ਰੂਰੀ ਹੈ। ਮਸਤ ਰਹਿਣ ਦਾ ਮਤਲਬ ਪਤਾ ਕੀ ਹੈ? ਜੇ ਤੁਸੀਂ ਮਸਤ ਰਹੋਗੇ ਤਾਂ ਤੁਹਾਨੂੰ ਕੋਈ ਬਿਮਾਰੀ ਨਹੀਂ ਮਾਰ ਸਕਦੀ, ਤੁਹਾਨੂੰ ਕੋਈ ਟੈਨਸ਼ਨ ਨਹੀਂ ਮਾਰ ਸਕਦੀ। ਜ਼ਿਆਦਾ ਟੈਨਸ਼ਨਾਂ ਲੈ ਕੇ ਨਹੀਂ ਤੁਸੀਂ ਕੁਛ ਕਰ ਸਕਦੇ, ਬਾਹਲਾ ਤੁਸੀਂ ਰੋ ਕੇ ਵੀ ਕੁਛ ਨਹੀਂ ਕਰ ਸਕਦੇ। ਸੋ ਇਸ ਕਰਕੇ ਮਸਤ ਰਹਿਣਾ ਜ਼ਿੰਦਗੀ 'ਚ ਜ਼ਰੂਰੀ ਹੈ। ਜੇ ਤੁਹਾਡੀ ਜ਼ਿੰਦਗੀ 'ਚ ਮਸਤੀ ਨਾ ਰਹੀ, ਤੁਹਾਡੀ ਜ਼ਿੰਦਗੀ 'ਚ ਰੰਗ ਹੀ ਨਹੀਂ ਰਹਿਣੇ। ਰੰਗ ਤੁਹਾਡੀ ਜ਼ਿੰਦਗੀ 'ਚ ਰਹਿਣੇ ਜ਼ਰੂਰੀ ਹੈ। ਜੋ ਮੈਂ ਗੱਲਾਂ ਫੀਲ ਕੀਤੀਆਂ, ਹੰਢਾਈਆਂ, ਤੁਹਾਨੂੰ ਉਹ ਦੱਸ ਰਹੀ ਹਾਂ। ਤੁਸੀਂ ਜੇ ਰੋਂਦਾ ਚਿਹਰਾ ਬਣਾ ਕੇ ਰੱਖੋਗੇ ਤਾਂ ਰੋਂਦੇ ਹੀ ਰੋਂਦੇ ਤੁਹਾਡੇ ਪੱਲੇ ਪਈ ਜਾਣਗੇ। ਜੇ ਤੁਸੀਂ ਖੁਸ਼ ਰਹੋਗੇ, ਤੁਹਾਨੂੰ ਖੁਸ਼। ਜ਼ਿੰਦਗੀ 'ਚ ਟੈਨਸ਼ਨਾਂ ਸਾਰਿਆਂ ਦੇ ਹੁੰਦੀਆਂ, ਸਟਰੈਸ ਸਾਰਿਆਂ ਦੇ ਆ, ਸਾਰੇ ਦੁ ਜਿਹੜੇ ਜੱਗ 'ਤੇ ਆ ਗਏ ਸਭ ਦੁਖੀ ਆ, ਕੋਈ ਨਹੀਂ ਸੌਖਾ ਇੱਥੇ। ਸੋ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਮਸਤ ਬਣਾਓ, ਆਪਣੇ ਆਪ 'ਚ ਖੁਸ਼ ਰਹੋ, ਇੰਜੋਏ ਰਹੋ, ਇੰਜੋਏ ਕਰੋ। ਇਹ ਨਹੀਂ ਵੀ ਤੁਸੀਂ ਲੋਕਾਂ ਲਈ ਕਰਨਾ, ਇਹ ਤਾਂ ਕਦੇ ਨਹੀਂ ਸੋਚਣਾ, ਆਪਣੇ ਲਈ ਕਰਨਾ। ਜਿਵੇਂ ਤੁਹਾਡੇ ਘਰੇ ਇੱਕ ਮੋਬਾਇਲ ਫੋਨ ਸਭ ਦੇ ਘਰੇ ਹੁੰਦੇ ਆ, ਕੋਈ ਐਸਾ ਮਿਊਜ਼ਿਕ ਲਾ ਲਓ ਵੀ ਦੋ ਮਿੰਟ ਤੁਸੀਂ ਆਪਦੀਆਂ ਲੱਤਾਂ ਬਾਹਾਂ ਹਿਲਾਓਗੇ, ਨਾਲੇ ਤਾਂ ਤੁਹਾਡਾ ਉਹਦੇ ਨਾਲ ਮੋਟਾਪਾ ਘਟੂਗਾ, ਠੀਕ ਹੈ, ਨਾਲੇ ਤੁਸੀਂ ਥੋੜ੍ਹਾ ਜਿਹਾ ਮਸਤੀ। ਦਿਨ ਦੇ ਵਿੱਚ ਇੱਕ ਅੱਧਾ ਗਾਣਾ ਸੌਂਗ ਸੁਣਨਾ ਜ਼ਰੂਰੀ ਹੈ, ਸੁਣੋ ਉਹ ਜਿਹਦੇ ਵਿੱਚ ਕੋਈ ਵਧੀਆ ਐਨ ਰਸ ਭਰਿਆ ਹੋਵੇ ਅਤੇ ਵਧੀਆ ਵੀ ਮਸਤ ਹੋਵੇ ਗਾਣਾ। ਇਹ ਨਹੀਂ ਰੋਂਦੇ ਧੋਂਦੇ ਗਾਣੇ ਨਾ ਸੁਣਿਆ ਕਰੋ, ਫਿਰ ਉਹੋ ਜਿਹੇ ਹੋ ਜਾਓਗੇ, ਰੋਂਦੇ ਧੋਂਦੇ ਐਵੇਂ ਰੋਈ ਜਾਓਗੇ, ਬਿਨ ਮਤਲਬ ਆਪਦੀ ਜ਼ਿੰਦਗੀ ਨੂੰ ਤੰਗ ਕਰੀ ਜਾਓਗੇ, ਠੀਕ ਹੈ।
ਵੀ ਥੋੜ੍ਹੇ ਬਹੁਤੇ ਜਿਹੜੇ ਤੁਹਾਨੂੰ ਗਾਣੇ ਪਸੰਦ ਆ, ਜਿਹੜਾ ਵੀ Song ਪਸੰਦ ਆ, ਤਿੰਨ 'ਚ ਇੱਕ ਦੋ Song ਜ਼ਰੂਰ ਸੁਣੋ, ਉਹਦੇ ਨਾਲ ਥੋੜ੍ਹਾ ਤੁਹਾਡਾ ਮਨ ਫਰੈਸ਼ ਹੁੰਦਾ। ਜਦੋਂ ਤੁਸੀਂ ਗਾਣੇ ਸੁਣਦੇ ਹੋ, ਗਾਣੇ ਸੁਣ ਲਓ, ਬਾਣੀ ਸੁਣ ਲਓ, ਜੋ ਤੁਹਾਡਾ ਮਨ ਮੰਨਦਾ। ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਆਹ ਕਰ, ਆਹ ਸੁਣੋ, ਆਹ ਸੁਣੋ, ਤੁਹਾਡੇ 'ਤੇ ਨਿਰਭਰ ਆ। ਜੋ ਤੁਹਾਨੂੰ ਚੰਗਾ ਲੱਗਦਾ ਉਹ ਕਰੋ, ਠੀਕ ਹੈ। ਮੇਰੇ ਮਗਰ ਵੀ ਨਾ ਲੱਗੋ, ਜੋ ਤੁਹਾਨੂੰ ਚੰਗਾ ਲੱਗਦਾ ਉਹ ਕਰੋ। ਸੁਣੋ ਸਭ ਦੀ, ਕਰੋ ਮਨ ਦੀ, ਇਹ ਗੱਲ ਸੱਚੀ ਹੈ ਵੀ ਕਰੋ ਉਹ ਜਿਹਨੂੰ ਤੁਹਾਡਾ ਦਿਲ ਮੰਨਦਾ, ਠੀਕ ਹੈ। ਬਿਨਾਂ ਮਸਤੀ ਤੋਂ ਤੁਹਾਡੀ ਜ਼ਿੰਦਗੀ 'ਚ ਰੰਗ ਖਸ ਖਤਮ ਹੋ ਜਾਣਗੇ। ਤੁਹਾਡੀ ਜ਼ਿੰਦਗੀ ਜਿਉਣ ਦਾ ਮਤਲਬ ਹੀ ਨਹੀਂ ਜੇ ਤੁਸੀਂ ਥੋੜ੍ਹੇ ਬਹੁਤੇ ਮਸਤ ਨਹੀਂ, ਥੋੜ੍ਹੇ ਬਹੁਤੇ ਮਸਤ ਰਿਹਾ ਕਰੋ। ਮੈਂ ਅਤੇ ਮੇਰਾ ਬੇਟਾ ਘਰੇ ਅਸੀਂ ਵੀ ਅੱਧਾ ਘੰਟਾ ਚੌੜ ਕਰ ਲੈਂਦੇ ਹਾਂ, ਮਾਂ ਪੁੱਤ ਇੱਕ ਦੂਜੇ ਨੂੰ ਛੇੜਦੇ ਹਾਂ, ਹੱਸੀ ਜਾਂਦੇ ਹਾਂ। ਕਈ ਵਾਰੀ ਮਿਊਜ਼ਿਕ ਲਾ ਲੈਂਦੇ ਹਾਂ, ਦੋਨੇ ਮਾਂ ਪੁੱਤ ਨੱਚਣ ਲੱਗ ਜਾਂਦੇ ਹਾਂ। ਕੋਈ ਨੱਚ ਆਪਾਂ ਕਹਿੰਦੇ ਨਾ ਕੋਈ ਬੰਦਾ ਨੱਚੀ ਜਾਂਦਾ ਵੀ ਇਹ ਕੰਜਰਖਾਨਾ, ਨੱਚਣਾ ਕੰਜਰਖਾਨਾ ਲੋਕਾਂ ਨੇ ਬਣਾ ਤਾ ਵੀ ਇੱਕ ਗਾਣੇ 'ਤੇ ਗਲਤ ਐਕਸ਼ਨ ਕਰਨੇ ਜਾਂ ਗਲਤ ਸ ਹਰਕਤਾਂ ਕਰਨੀਆਂ, ਉਹਦੇ ਕਰਕੇ ਲੋਕ ਕਹਿ ਦਿੰਦੇ ਆ ਵੀ ਕੰਜਰਾਂ ਦਾ ਕਿੱਤਾ। ਕੰਜਰਾਂ ਦਾ ਕਿੱਤਾ ਨਹੀਂ, ਜਿਹਦਾ ਕੋਈ ਬੰਦਾ ਨੱਚਦਾ ਨੱਚਦਾ ਟੱਪਦਾ ਬੰਦਾ, ਬਹੁਤ ਸੋਹਣੀ ਗੱਲ ਹੈ। ਜਿਵੇਂ ਹੁਣ ਆਪਣੇ ਇੱਕ ਹਰਿਆਣੇ ਦੀ ਕੁੜੀ ਹੈ ਅਤੇ ਪੰਜਾਬ ਦਾ ਮੁੰਡਾ, ਸ਼ਾਇਦ ਉਹਨਾਂ ਦਾ YouTube channel 'ਤੇ ਬਣਿਆ, ਪਤਾ ਨਹੀਂ ਬਲਾਸਟਰ ਜੋੜੀ, ਮੈਨੂੰ ਉਹ ਬਹੁਤ ਵਧੀਆ ਲੱਗਦੇ। ਪਤਾ ਕਿਉਂ ਵਧੀਆ ਲੱਗਦੇ? ਉਹ ਦੋਨੇ ਫਿੱਟ ਹੈ। ਫਿੱਟ ਕਰਨ ਦਾ ਪਤਾ ਕੀ ਹੈ? ਵੀ ਉਹ ਨੱਚਦੇ ਆ ਸਟੇਜ 'ਤੇ, ਨੱਚਣ ਨਾਲ ਤੁਹਾਡੀ ਬੋਡੀ ਫਿੱਟ ਰਹਿੰਦੀ ਹੈ, ਠੀਕ ਹੈ। ਨੱਚਣ ਨਾਲ ਤੁਹਾਡੀ ਬੋਡੀ ਹੈ ਜਿਹੜੀ ਇੱਕ ਖੁਸ਼ ਹੁੰਦੀ ਹੈ, ਖੁਸ਼ੀ 'ਚ ਆਉਂਦੀ ਹੈ। ਨੱਚਣਾ ਟੱਪਣਾ ਵੀ ਜ਼ਿੰਦਗੀ 'ਚ ਜ਼ਰੂਰੀ ਹੈ। ਬਸ ਆਹ ਗੱਲਾਂ ਛੱਡ ਦਿਓ, ਦੇਖੀ ਫਲਾਨਾ ਨੱਚਦਾ ਕੰਜਰਾਂ ਵਾਂਗੂ, ਧਿਉਂਕਾ ਐਂ ਕਰਦਾ। ਮੈਂ ਕਿਹਾ ਕੰਜਰਾਂ ਵਾਂਗੂ ਜਮਾਂ ਨਾ ਨੱਚੋ, ਇਨਸਾਨਾਂ ਵਾਂਗੂ ਨੱਚ ਲਓ, ਠੀਕ ਹੈ। ਉਹ ਬਲਾਸਟਰ ਜੋੜੀ ਦਾ ਦੇਖੋ ਤੁਸੀਂ ਫਿਟਨੈਸ ਕਿੱਡੀ ਸੋਹਣੀ ਆ, ਉਹਨਾਂ ਦਾ ਸਿਰਫ ਇੱਕ ਨੱਚਣ ਦਾ ਕਾਰਨ ਹੈ। ਬਾਕੀ ਲੋਕ ਉਹਨਾਂ ਨੂੰ ਜੋ ਮਰਜ਼ੀ ਕਹੀ ਜਾਣ, ਮੈਂ ਸਹੀ ਕਹਿਣੀ ਹੈ ਵੀ ਉਹਨਾਂ ਦਾ ਇੱਕ ਬਿਜ਼ਨਸ ਹੈ, ਰੋਜ਼ਗਾਰ ਹੈ, ਆਪਦਾ ਢਿੱਡ ਭਰਦੇ ਆ ਵਿਚਾਰੇ, ਠੀਕ ਹੈ। ਨੱਚਦੇ ਆ, ਸਿਹਤ ਵੀ ਫਿੱਟ ਆ ਉਹਨਾਂ ਦੀ, ਆਪਣਾ ਇਨਕਮ ਵੀ ਕਮਾ ਰਹੇ ਆ ਅਤੇ ਕੋਈ ਉਹ ਗਲਤ ਕੰਮ ਨਹੀਂ ਹੈਗਾ। ਉਹ ਲੋਕਾਂ ਨੂੰ ਸਿਰਫ ਇੱਕ ਮਨੋਰੰਜਨ ਕਰਦੇ ਆ ਵਿਚਾਰੇ, ਕੰਮ ਆ ਉਹਨਾਂ ਦਾ। ਪੰਜਾਬੀ ਵਿਰਸਾ ਨੱਚਣਾ ਟੱਪਣਾ, ਨੱਚਣਾ ਟੱਪਣਾ ਬਹੁਤ ਵਧੀਆ ਗੱਲ ਹੈ ਵੀ ਇਹਦੇ ਬਿਨਾਂ ਤਾਂ ਆਪਣੀ ਜ਼ਿੰਦਗੀ 'ਚ ਰੰਗ ਹੀ ਹੈ ਨਹੀਂ। ਹੱਸਣਾ ਖੇਡਣਾ ਮਨ ਕਾ ਚਾਓ। ਹੱਸਣਾ ਖੇਡਣਾ ਵੀ ਜ਼ਿੰਦਗੀ 'ਚ ਉਨਾ ਹੀ ਜ਼ਰੂਰੀ ਹੈ ਜਿੰਨਾ ਤੁਸੀਂ ਆਪਣੀ ਖੁਰਾਕ 'ਤੇ ਜਾਂ ਕਾਸੇ 'ਤੇ ਪਾਬੰਦ ਰੱਖਦੇ ਆ। ਚੱਤੋਂ ਪੈਰ ਮੱਚੇ ਸੜੇ ਨਾ ਰਿਹਾ ਕਰੋ ਅਤੇ ਨਾ ਕਿਸੇ ਨੂੰ ਦੇਖ ਕੇ ਮੱਚਿਆ ਕਰੋ ਵੀ ਫਲਾਨਾ ਹੱਸ ਰਿਹਾ, ਟੱਪ ਰਿਹਾ, ਖੇਡ ਰਿਹਾ। ਕਿਸੇ ਦੀ ਜ਼ਿੰਦਗੀ 'ਚ ਰੰਗ ਆ, ਉਹ ਉਹਨੂੰ ਆਪਦੇ ਰੰਗ ਮਾਣਨ ਦਿਓ। ਪਲੀਜ਼ ਕਿਸੇ ਦੀ ਜ਼ਿੰਦਗੀ 'ਤੇ ਟਿੱਪਣੀ ਨਾ ਕਰਿਆ ਕਰੋ। ਹਰ ਇੱਕ ਬੰਦੇ ਦਾ ਜਿਹੜਾ ਜੱਗ 'ਤੇ ਆਇਆ, ਉਹਦਾ ਨੱਚਣ ਟੱਪਣ ਨੂੰ ਵੀ ਦਿਲ ਕਰਦਾ, ਠੀਕ ਆ। ਕਿਸੇ ਦਾ ਕੋਈ ਮਜਬੂਰੀ ਹੁੰਦੀ ਹੈ, ਕਿਸੇ ਦੀ ਕੋਈ ਮਜਬੂਰੀ ਹੁੰਦੀ ਹੈ, ਪਰ ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਹਾਂ, ਕਿਸੇ ਦੀ ਜ਼ਿੰਦਗੀ 'ਤੇ ਟਿੱਪਣੀ ਨਾ ਕਰਿਆ ਕਰੋ, ਵਧੀਆ ਰਹੋਗੇ, ਠੀਕ ਆ। ਜਦੋਂ ਤੁਸੀਂ ਆਪਣੇ ਆਪ 'ਚ ਮਸਤ ਰਹਿਣ ਲੱਗ ਗਏ, ਆਪਣੀਆਂ ਗੱਲਾਂ 'ਚ ਮਸਤ ਰਹਿ ਗਏ, ਇੱਧਰ ਉੱਧਰ ਦਾ ਖਿਆਲ ਨਾ ਕੀਤਾ, ਵਧੀਆ ਰਹੋਗੇ, ਠੀਕ ਹੈ। ਤਾਂ ਨੱਚਣਾ ਟੱਪਣਾ ਮਸਤ ਰਹਿਣਾ ਜ਼ਿੰਦਗੀ 'ਚ ਜ਼ਰੂਰੀ ਹੈ। ਮਸਤ ਰਹਿਣ ਨਾਲ ਵੀ ਆਪਣੇ ਰੋਗ ਟੁੱਟਦੇ ਆ, ਕਿਉਂਕਿ ਆਪਣੀ ਬੋਡੀ ਵੀ ਫਰੈਸ਼ਨੈਸ ਮੰਗਦੀ ਹੈ, ਉਹਨੂੰ ਵੀ ਫਰੈਸ਼ਨੈਸ ਚਾਹੀਦੀ ਹੈ। ਅਸੀਂ ਆ ਕਿਸੇ ਦੇ ਊਂ ਆਪਾਂ ਘਰੇ ਰੋਈ ਧੋਈ ਜਾਂਦੇ ਹਾਂ, ਪਰਖ ਕੇ ਦੇਖ ਲਓ ਮੇਰੀ ਗੱਲ, ਕਿਸੇ ਦੇ ਵਿਆਹ 'ਚ ਵਗ ਜਿਓ, ਉੱਥੇ ਡੀ ਜੇ ਲੱਗੇ ਆ ਨਾ, ਉੱਥੇ ਮੱਲੋ ਮੱਲੀ ਨੱਚਣ ਨੂੰ ਜੀਅ ਕਰੂ। ਜਦੋਂ ਬੰਦਾ ਨੱਚ ਲੇ ਉਸ ਟਾਈਮ ਉਹ ਸਾਰਾ ਭੁੱਲ ਜਾਂਦਾ, ਸਭ ਟੈਨਸ਼ਨਾਂ ਭੁੱਲ ਜਾਂਦਾ, ਪੈਸਾ ਲੈਣਾ ਦੇਣਾ ਸਭ ਭੁੱਲ ਜਾਂਦਾ ਉਸ ਟਾਈਮ, ਉਹ ਮਸਤ ਹੁੰਦਾ ਨੱਚਣ 'ਚ। ਕਿਉਂਕਿ ਅਸੀਂ ਵੀ ਨੱਚਦੇ ਹਾਂ, ਮੈਂ ਤੁਹਾਡੇ ਕੋਲ ਝੂਠ ਬੋਲੂਗੀ ਕਿਸੇ ਪ੍ਰੋਗਰਾਮ 'ਚ ਹੋਵੇ, ਮੇਰੇ ਬੇਟੇ ਨੂੰ ਵੀ ਬਹੁਤ ਨੱਚਣ ਦਾ ਸ਼ੌਂਕ ਆ, ਮੈਨੂੰ ਵੀ, ਮੇਰੀ ਬੇਟੀ ਨੂੰ ਘੱਟ ਆ।
ਅਸੀਂ ਦੋਨੇ ਵਧੀਆ ਐਨ ਇੰਜੋਏ ਕਰਕੇ ਆਉਂਦੇ। ਅਸੀਂ ਕਹਿੰਦੇ ਨੇ ਘਰ ਵੀ ਛੱਡਿਆ, ਇੰਜੋਏ ਕਰੀਏ, ਕਿਉਂਕਿ ਆਪਣੀ ਬਾਡੀ ਨੂੰ ਇੰਜੋਏ ਵੀ ਜ਼ਰੂਰੀ ਹੈ। ਨੱਚਣਾ ਟੱਪਣਾ ਮਨ ਕਾ ਚਾਓ ਜ਼ਰੂਰੀ ਹੁੰਦਾ ਗਾ। ਹੱਸਿਆ ਖੇਡਿਆ ਕਰੋ, ਸਾਰਾ ਦਿਨ ਮੱਚੇ ਸੜੇ ਨਾ ਰਿਹਾ ਕਰੋ। ਉਹ ਉਹੀ ਫਿਰ ਤੁਹਾਡੇ ਰੋਣਾ ਪੱਲੇ ਪੈ ਜਾਂਦਾ, ਸਾਰਾ ਦਿਨ ਰੋਂਦੇ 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 ਚਿਹਰੇ ਰੱਖਣੇ ਆ, ਹੈ ਨਾ। ਥੋੜ੍ਹਾ ਬਹੁਤਾ ਖੁਸ਼ ਰਿਹਾ ਕਰੋ, ਮਸਤੀ 'ਚ ਰਿਹਾ ਕਰੋ, ਕੰਮ ਠੀਕ ਹੋ ਜਾਂਦੇ ਆ, ਠੀਕ ਆ। ਜੋ ਤੁਹਾਡੇ ਹੱਥ 'ਚ ਆ ਟੈਨਸ਼ਨ ਉਹਦੀ ਕਰਿਆ ਕਰੋ, ਜੋ ਤੁਹਾਡੇ ਹੱਥ ਵਿੱਚ ਹੈ ਨਹੀਂ ਉਹਦੀ ਟੈਨਸ਼ਨ ਨਾ ਕਰਿਆ ਕਰੋ, ਉਹ ਰੱਬ 'ਤੇ ਛੱਡਿਆ ਕਰੋ, ਠੀਕ ਆ। ਮਸਤ ਰਿਹਾ ਕਰੋ, ਮੋਟਾਪੇ ਵੀ ਸੈੱਟ ਰਹਿਣਗੇ। ਥੋੜ੍ਹਾ ਬਹੁਤਾ ਹੱਲਣਾ ਚੱਲਣਾ ਜ਼ਰੂਰੀ ਆ। ਸਭ ਤੋਂ ਵੱਧ ਮੇਨ ਪੁਆਇੰਟ, ਆਪਣੇ ਘਰ ਦੇ ਕੰਮ ਆਪ ਕਰੋ। ਐਡੇ ਸੈਲਫਿਸ਼ ਨਾ ਬਣੋ ਵੀ ਫਲਾਨਾ ਕੰਮ ਕਰੇ, ਧੌਂਕਾ ਕੰਮ ਕਰੇ। ਜਿੰਨੇ ਤੁਸੀਂ ਆਪਦੇ ਘਰ ਦੇ ਕੰਮ ਖੁਦ ਕਰੋਗੇ, ਉਨੇ ਫਿੱਟ ਰਹੋਗੇ। ਮੇਰੇ ਫਿੱਟ ਰਹਿਣ ਦਾ ਕਾਰਨ ਇਹ ਹੈ, ਮੈਂ ਜਿੰਨੀ ਮਰਜ਼ੀ ਬਿਮਾਰ ਹੋਵਾਂ, ਘਰ ਦੇ ਕੰਮ ਆਪ ਕਰਦੀ ਹਾਂ। ਜਦੋਂ ਜਮਾਂ ਮੰਜੇ 'ਚ ਪੈ ਜਾਂ, ਉਦੋਂ ਦੀਪੂ ਕਰਦਾ। ਨਹੀਂ, ਅਸੀਂ ਮਾਂ ਪੁੱਤ ਰਲ ਕੇ ਕੰਮ ਕਰਦੇ ਹਾਂ। ਕੁਛ ਦੀਪੂ ਕੰਮ ਕਰਦਾ, ਕੁਛ ਮੈਂ ਕੰਮ ਕਰਦੀ ਹਾਂ। ਜਿਹੜੇ ਮੇਰੇ ਸਾਰੇ ਜਿਵੇਂ ਜ਼ੋਰ ਦਾ ਕੰਮ ਮੈਥੋਂ ਨਹੀਂ ਹੁੰਦਾ, ਮੇਰੇ ਬਾਹਲੇ ਆਪਰੇਸ਼ਨ ਹੋ ਗਏ, ਉਹ ਦੀਪੂ ਕਰਦਾ। ਕਈ ਵਾਰੀ ਵਿਚਾਰਾ ਕੱਪੜੇ ਵੀ ਕੱਢਦਾ ਮਸ਼ੀਨ 'ਚੋਂ, ਜਦੋਂ ਮੈਥੋਂ ਨਹੀਂ ਨਿਕਲਦੇ ਕੱਪੜੇ, ਭਾਰੀ ਹੁੰਦੇ, ਉਹ ਕੱਢਦਾ, ਬਹੁਤ ਹੈਲਪ ਕਰਦਾ। ਕੰਮ ਕਰਨ 'ਚ ਕੋਈ ਮਿਹਣਾ ਸ਼ਰਮ ਨਹੀਂ ਹੁੰਦੀ, ਹੈਲਪ ਹੁੰਦੀ ਆ ਉਹ ਘਰ ਦੇ ਵਿੱਚ ਆਪਾਂ ਇੱਕ ਦੂਜੇ ਦੀ ਕਰ ਸਕਦੇ ਹਾਂ। ਐਡੀ ਗੱਲ ਨਹੀਂ ਹੁੰਦੀ ਵੀ ਉਹਦਾ ਮਿਹਣਾ ਬਣਾ ਲਓ ਵੀ ਫਲਾਨਾ ਤੀਵੀਂ ਦਾ ਗੁਲਾਮ ਹੈ ਜਾਂ ਫਲਾਨਾ ਬੁੜੀਆਂ ਦੇ ਗੁਲਾਮ ਹੈ। ਇਹ ਚੀਜ਼ਾਂ ਨਾ ਕਰਿਆ ਕਰੋ। ਗੁਲਾਮ ਕੋਈ ਨਹੀਂ ਕਿਸੇ ਦਾ ਹੁੰਦਾ, ਉਹ ਸਿਰਫ ਪਿਆਰ ਹੁੰਦਾ, ਇੱਕ ਸੈਲਫ ਰਿਸਪੈਕਟ ਹੁੰਦੀ ਆ, ਆਪਾਂ ਇੱਕ ਦੂਜੇ ਦੀ ਕਰਦੇ ਹਾਂ, ਠੀਕ ਹੈ। ਬੁੜੀ ਕਿਹੜਾ ਬੰਦੇ ਨਾਲ ਖੇਤ 'ਚ ਜਾ ਕੇ ਕੰਮ ਨਹੀਂ ਕਰਾਉਂਦੀ? ਜੇ ਬੰਦਾ ਘਰੇ ਆ ਕੇ ਕੰਮ ਕਰਾਉਂਦਾ, ਫਿਰ ਕਿੱਡੀ ਕੁ ਗੱਲ ਹੈ। ਇਹ ਚੀਜ਼ਾਂ ਦੇ ਮਿਹਣੇ ਨਾ ਬਣਾਇਆ ਕਰੋ, ਠੀਕ ਹੈ। ਅੱਜ ਕੱਲ੍ਹ ਲੋਕ ਬਿਮਾਰੀਆਂ ਨੇ ਤੇ ਈਗੋ ਨੇ ਖਾ ਰੱਖਿਆ, ਕੰਮ ਕਰਨ ਦਾ ਤੰਤ ਤਾਂ ਕਿਸੇ 'ਚ ਨਹੀਂ ਹੈਗਾ, ਠੀਕ ਹੈ ਜੀ। ਬਾਕੀ ਗੱਲ ਆਪਾਂ ਅਗਲੀ ਵੀਡੀਓ 'ਚ ਜ਼ਰੂਰ ਕਰਾਂਗੇ, ਗੱਲਾਂ ਬਹੁਤ ਆ ਤੁਹਾਡੇ ਲਈ ਕਰਨ ਲਈ। ਸੋ ਮੇਰੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਨਜੀਤ ਕੌਰ ਵੱਲੋਂ ਆਪ ਨੂੰ ਬਹੁਤ ਬਹੁਤ ਮੁਬਾਰਕਾਂ। ਆਪ ਆਪਦੀ ਜ਼ਿੰਦਗੀ 'ਚ ਬਹੁਤ ਬਹੁਤ ਖੁਸ਼ ਰਹੋ। ਅਕਾਲ ਪੁਰਖ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।